ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਮੈਸੇਜ ਦੇਣਾ ਚਾਹੁੰਨਾ ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਲੱਗੀ ਆ ਬੜ ਪੈਣ ਲੱਗਾ ਟਾਈਮ ਨਹੀਂ ਲੱਗਣਾ ਬਾਬੇ ਬੁੱਢੇ ਨੇ ਜੇ ਮੇਰੀ ਸੋਲੀ ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ 'ਚ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ ਇਹ ਸੋਚ ਲਿਓ ਹਾਥੋਤੇ ਪਾਇ ਸੱਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਹੋਊਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਹੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਅੱਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲਾ ਲਿਓ ਇਹ ਹਰਦੇਵ ਸਿੰਘ ਨਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਿਗਾਰ ਦੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਦਾਂ ਨੂੰ ਮੈਂ ਦੱਸਦਾ ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੋਬੀ ਤੋਂ ਵੀ ਜਿਹੜੇ ਤੁਸੀਂ ਆਪ ਆਪ ਵਿਖਾਉਣ ਲੱਗੇ ਹੋ ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਚੱਲਦੀਆਂ ਇਹ ਵੇਖ ਲਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਹੇ ਨਹੀਂ ਖੜਨਾ ਨਹੀਂ ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣਨੇ ਤੁਸੀਂ ਅਫਸਰ ਅਫਸਰ ਰਹਿਣਾ ਤੇ ਤੁਹਾਨੂੰ ਮੈਂ ਕੋ ਬੇਨਤੀ ਕਰਦਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਦੀ 52 ਵੜੂਗਾ ਇਹ ਤੁਹਾਡਾ ਭਰਾ ਦਾ ਵਾਦਾ ਤੁਹਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ